ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ 11th class ਦੇ ਲਈ geography ਦਾ ਇੱਕ ਹੋਰ ਪੇਪਰ। ਸੋ ਸਤੰਬਰ ਪ੍ਰੀਖਿਆ ਦਾ ਪੇਪਰ ਆ। ਸਮਾਂ ਆਪਣੇ ਕੋਲ 3 ਘੰਟੇ ਤੇ ਕੁੱਲ ਅੰਕ 80 ਨੇ। ਸਭ ਤੋਂ ਪਹਿਲਾਂ ਆਊ ਤੁਹਾਡਾ ਭਾਗ ਏ, ਜਿਸ 'ਚ ਇੱਕ ਅੰਕ ਵਾਲੇ ਪ੍ਰਸ਼ਨ ਨੇ, ਟੋਟਲ 14 ਕੁਐਸਚਨ ਨੇ। ਸਭ ਤੋਂ ਪਹਿਲਾਂ MCQ ਖਾਲੀ ਥਾਂ, ਫਿਰ ਸਹੀ ਗਲਤ ਆ ਜਾਣਗੇ। ਸਭ ਤੋਂ ਪਹਿਲਾਂ ਆਊਗਾ ਤੁਹਾਡਾ MCQ। ਜਿਵੇਂ ਸਭ ਤੋਂ ਪਹਿਲਾਂ ਕਿ ਧਰਤੀ ਦਾ ਸਭ ਤੋਂ ਵੱਡਾ ਮਹਾਸਾਗਰ ਕਿਹੜਾ ਹੈ? ਸੋ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਊਗਾ ਉਹ ਹੈ ਪ੍ਰਸ਼ਾਂਤ ਮਹਾਸਾਗਰ, ਬੀ ਆਪਸ਼ਨ। ਭੂਚਾਲ ਦੀ ਤਾਕਤ ਮਾਪਣ ਲਈ ਕਿਹੜੇ ਸਕੇਲ ਦੀ ਵਰਤੋਂ ਕੀਤੀ ਜਾਂਦੀ ਹੈ? ਸੋ ਰਿਕਟਰ ਸਕੇਲ, ਈ ਆਪਸ਼ਨ ਇਸ ਦਾ ਰਾਈਟ ਆਨਸਰ ਆ ਜੂ। ਤੇ ਥਰਡ ਕੁਐਸਚਨ ਹੈ ਤੁਹਾਡਾ, ਸੂਰਜੀ ਊਰਜਾ ਦਾ ਮੁੱਖ ਸਰੋਤ ਕਿਹੜੀ ਪ੍ਰਕਿਰਿਆ ਹੈ? ਸੂਰਜੀ ਊਰਜਾ ਦਾ ਮੁੱਖ ਸਰੋਤ ਕਿਹੜੀ ਪ੍ਰਕਿਰਿਆ ਹੈਗੀ? B option, nuclear fusion. ਸੋ ਜੇਕਰ ਕਿਸੇ ਨੂੰ ਇਸ ਦੀ ਸੋਲਿਊਸ਼ਨ PDF ਚਾਹੀਦੀ ਆ ਤਾਂ WhatsApp channel 'ਤੇ ਜੁਆਇਨ ਹੋ ਸਕਦਾ, ਉੱਥੇ ਆਪਾਂ ਸੋਲਿਊਸ਼ਨ ਵੀਡੀਓ ਦਾ ਲਿੰਕ ਪ੍ਰੋਵਾਈਡ ਕਰ ਦਾਂਗੇ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਜਾਂ ਕੁਐਸਚਨ ਪੇਪਰ ਦੀ ਵੀ PDF ਆਪਾਂ ਅਪਲੋਡ ਕਰ ਦਾਂਗੇ। ਸੋ WhatsApp channel 'ਤੇ ਜੁਆਇਨ ਜ਼ਰੂਰ ਹੋ ਜਾਣਾ। ਇੱਕ ਵਾਰ ਆਪਾਂ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਪਹਿਲੇ ਦਾ B, ਦੂਜੇ ਦਾ A, ਤੀਜੇ ਦਾ ਫਿਰ B। ਫਿਰ ਆਊਗਾ ਤੁਹਾਡੇ ਨੈਕਸਟ ਆ ਜਾਣਗੇ ਫਿਲ ਇਨ ਬਲੈਂਕਸ। ਸੋ ਧਰਤੀ ਦੀ ਸਭ ਤੋਂ ਬਾਹਰੀ ਪਰਤ ਨੂੰ ਡੈਸ਼ ਕਿਹਾ ਜਾਂਦਾ ਹੈ। ਸੋ ਧਰਤੀ ਦੀ ਜਿਹੜੀ ਸਭ ਤੋਂ ਬਾਹਰੀ ਪਰਤ ਆ ਉਸਨੂੰ ਕਰਸਟ, ਭੂ ਚਮੜੀ ਕਿਹਾ ਜਾਂਦਾ। ਤੇ ਸਭ ਤੋਂ ਵੱਧ ਵਰਖਾ ਡੈਸ਼ ਵਿੱਚ ਪੈਂਦੀ ਹੈ। ਸੋ ਇਹ ਤੁਹਾਨੂੰ ਪਤਾ ਹੀ ਹੋਊਗਾ, ਮੇਘਾਲਿਆ ਦੇ ਵਿੱਚ ਸਭ ਤੋਂ ਵੱਧ ਵਰਖਾ ਪੈਂਦੀ ਹੈ। ਸੋ ਮੇਘਾਲਿਆ। ਤੇ ਡੈਸ਼ ਧਰਤੀ ਦਾ ਸਭ ਤੋਂ ਉੱਚਾ ਪਹਾੜ ਹੈ, ਮਾਊਂਟ ਐਵਰੈਸਟ ਧਰਤੀ ਦਾ ਸਭ ਤੋਂ ਉੱਚਾ ਪਹਾੜ ਹੈਗਾ। ਤੇ ਨੈਕਸਟ ਆ ਜਾਣਗੇ ਤੁਹਾਡੇ ਟਰੂ ਫਾਲਸ, ਸਹੀ ਗਲਤ। ਜਿਵੇਂ ਸਭ ਤੋਂ ਪਹਿਲਾਂ ਭੂ ਤਾਪ ਊਰਜਾ ਸੂਰਜ ਤੋਂ ਮਿਲਦੀ ਹੈ, ਸੋ ਆਜੂ ਇਸ ਦਾ ਫਾਲਸ। ਤੇ ਭਾਰਤ ਵਿੱਚ ਸਭ ਤੋਂ ਵੱਡਾ ਰੇਗਿਸਤਾਨ ਥਾਰ ਰੇਗਿਸਤਾਨ ਹੈ। ਸੋ ਭਾਰਤ ਦੇ ਵਿੱਚ ਪੁੱਛਿਆ ਟਰੂ ਆ ਜਾਊਗਾ, ਜੇ ਵਰਲਡ ਦਾ ਪੁੱਛਿਆ ਜਾਵੇ ਤਾਂ ਸਹਾਰਾ। ਤੇ ਚੰਨ ਤੇ ਕੋਈ ਵਾਤਾਵਰਨ ਨਹੀਂ ਹੈ, ਟਰੂ ਜਾਂ ਫਾਲਸ? ਸੋ ਆਜੂ ਟਰੂ। ਤੇ ਐਮਾਜ਼ਾਨ ਦਰਿਆ ਦੁਨੀਆ ਦਾ ਸਭ ਤੋਂ ਵੱਡਾ ਲੰਮਾ ਦਰਿਆ ਹੈ। ਦਰਿਆ ਮਤਲਬ ਜੰਗਲ ਹੁੰਦਾ ਜਿਹੜਾ ਉਹ ਸਭ ਤੋਂ, ਸੋ ਇੱਥੇ ਆ ਜਾਊਗਾ ਫਾਲਸ। ਸੋ ਵੱਡਾ ਜ਼ਰੂਰ ਹੋ ਸਕਦਾ ਲੇਕਿਨ ਲੰਮਾ ਨਹੀਂ। ਨੈਕਸਟ ਆ ਜਾਣਗੇ ਤੁਹਾਡੇ ਸ਼ਾਰਟ ਆਨਸਰ, ਇੱਕ ਦੋ ਲਾਈਨਾਂ ਵਾਲੇ ਨੇਗੇ। ਜਿਵੇਂ ਕਰਕ ਰੇਖਾ ਭਾਰਤ ਦੇ ਕਿਹੜੇ ਰਾਜਾਂ ਵਿੱਚੋਂ ਲੰਘਦੀ ਆ? ਸੋ ਕਰਕ ਰੇਖਾ ਭਾਰਤ ਦੇ 8 ਰਾਜਾਂ ਵਿੱਚੋਂ ਲੰਘਦੀ ਹੈ, ਜਿਵੇਂ ਗੁਜਰਾਤ ਹੋ ਗਿਆ, ਰਾਜਸਥਾਨ ਹੋ ਗਿਆ, MP, Chhattisgarh ਹੋ ਗਿਆ, ਝਾਰਖੰਡ ਹੋ ਗਿਆ, ਪੱਛਮੀ ਬੰਗਾਲ ਹੋ ਗਿਆ, ਤ੍ਰਿਪੁਰਾ ਹੋ ਗਿਆ ਤੇ ਮਿਜ਼ੋਰਮ ਹੋ ਗਿਆ। ਧਰਤੀ ਦੀ ਸਭ ਤੋਂ ਅੰਦਰੂਨੀ ਪਰਤ ਦਾ ਨਾਮ ਦੱਸੋ। ਸੋ ਧਰਤੀ ਦੀ ਸਭ ਤੋਂ ਅੰਦਰੂਨੀ ਪਰਤ ਨੂੰ ਇਨਰ ਕੋਰ, ਅੰਦਰਲਾ ਕੇਂਦਰ ਕਿਹਾ ਜਾਂਦਾ ਹੈ। ਤੇ ਮਨੁੱਖੀ ਭੂਗੋਲ ਦਾ ਇੱਕ ਮਹੱਤਵਪੂਰਨ ਵਿਸ਼ਾ ਲਿਖੋ। ਸੋ ਮਨੁੱਖੀ ਭੂਗੋਲ ਦਾ ਇੱਕ ਵਿਸ਼ਾ ਹੈਗਾ ਆਬਾਦੀ ਭੂਗੋਲ, ਜਿਹਨੂੰ ਆਪਾਂ ਪੋਪੂਲੇਸ਼ਨ geography ਕਹਿੰਦੇ ਹਾਂ। ਤੇ 14th ਆਜੂ ਤੁਹਾਡਾ ਕੁਐਸਚਨ, ਸਮੁੰਦਰੀ ਜਵਾਰ ਭਾਟੇ ਕਿਹੜੀ ਤਾਕਤ ਕਰਕੇ ਹੁੰਦੇ ਹਨ? ਸੋ ਸਮੁੰਦਰੀ ਜਵਾਰ ਭਾਟੇ ਚੰਨ ਅਤੇ ਸੂਰਜ ਦੀ ਗੁਰੂਤਵਾਕਰਸ਼ਣ ਤਾਕਤ ਕਰਕੇ ਹੁੰਦੇ ਨੇ।
ਸੋ ਤੁਸੀਂ ਇਹ ਪੜ੍ਹਿਆ ਵੀ ਹੋਣਾ ਗੁਰੁੱਤਵਾਕਰਸ਼ਣ ਦਾ। ਤਾਂ ਨੈਕਸਟ ਅੱਜ ਤੁਹਾਡਾ ਭਾਗ ਬੀ, 2 ਅੰਕਾਂ ਵਾਲੇ ਪ੍ਰਸ਼ਨ ਨੇਗੇ, 14 ਅੰਕ ਮਿਲਣਗੇ ਤੁਹਾਨੂੰ, 7 ਕੁਐਸਚਨ ਨੇ। ਜਿਵੇਂ ਸਭ ਤੋਂ ਪਹਿਲਾਂ ਅਕਸ਼ਾਂਸ਼ਾਂ ਦੀ ਕੋਈ ਦੋ ਮਹੱਤਤਾ ਦੱਸੋ। ਸੋ ਅਕਸ਼ਾਂਸ਼ ਧਰਤੀ ਦੀ ਸਥਿਤੀ ਨੂੰ ਦਰਸਾਉਂਦੇ ਅਤੇ ਯਾਤਰਾ ਨਕਸ਼ੇ ਬਣਾਉਣ ਵਿੱਚ ਮਦਦਗਾਰ। ਇਹ ਭੂਗੋਲਿਕ ਪਦਾਰਥਾਂ ਦੀ ਸਹੀ ਜਾਣਕਾਰੀ ਪ੍ਰਦਾਨ ਕਰਦੇ ਹਨ। ਅਕਸ਼ਾਂਸ਼ ਦੇ ਗਿਆਨ ਨਾਲ ਨਵੀਨ ਖੋਜਾਂ ਅਤੇ ਜ਼ਮੀਨੀ ਰਣਨੀਤੀ ਸੌਖੀਆਂ ਹੋ ਜਾਂਦੀਆਂ ਹਨ। ਤੇ ਨੈਕਸਟ ਅੱਜ ਤੁਹਾਡਾ 16ਵਾਂ ਕੁਐਸਚਨ, ਭਾਰਤ ਵਿੱਚ ਭੂਗਰਭ ਜਲ ਕਿਉਂ ਘਟ ਰਿਹਾ ਹੈ? ਭਾਰਤ ਵਿੱਚ ਆਬਾਦੀ ਵਧਣ ਕਾਰਨ ਜਲ ਦੀ ਮੰਗ ਤੇਜ਼ੀ ਨਾਲ ਵਧ ਰਹੀ ਹੈ। ਉਦਯੋਗਿਕ ਵਰਤੋਂ ਅਤੇ ਨਦੀ ਸਰੋਤਾਂ ਦਾ ਪ੍ਰਦੂਸ਼ਣ ਭੂਗਰਭ ਜਲ ਨੂੰ ਘਟਾ ਰਿਹਾ ਹੈ। ਇਸ ਨਾਲ ਧਰਤੀ ਦੀ ਪਹੁੰਚ ਅਤੇ ਖੇਤੀ ਲਈ ਉਪਲਬਧਤਾ ਪ੍ਰਭਾਵਿਤ ਹੋ ਰਹੀ ਹੈ। ਤੇ ਨੈਕਸਟ ਕੁਐਸਚਨ ਹੈਗਾ, ਬਰੀਥਿੰਗ ਦੇ ਕਿਸੇ ਦੋ ਕਾਰਨ ਦੱਸੋ। ਸੋ ਬਰੀਥਿੰਗ ਦੇ ਦੋ ਕਾਰਨ, ਜਿਵੇਂ ਪਹਿਲਾ ਪੱਥਰਾਂ ਦੇ ਟੁੱਟਣ ਦੇ ਕਾਰਨ ਭੌਤਿਕ ਤੱਤ ਜਿਵੇਂ ਪਾਣੀ, ਹਵਾ ਅਤੇ ਬਰਫ਼ ਹਨ, ਜੋ ਪੱਥਰਾਂ ਨੂੰ ਹੌਲੀ-ਹੌਲੀ ਘਟਾਉਂਦੇ ਹਨ। ਰਸਾਇਣਿਕ ਕਾਰਨ ਜਿਵੇਂ ਮਿੱਟੀ ਦੇ ਖਣਿਜ ਪਦਾਰਥ ਪੱਥਰਾਂ ਦੇ ਬਣਤਰ ਨੂੰ ਪ੍ਰਭਾਵਿਤ ਕਰਦੇ ਹਨ। ਇਸ ਤਰ੍ਹਾਂ ਹੌਲੀ-ਹੌਲੀ ਪੱਥਰ ਟੁੱਟਦੇ ਜਾਂਦੇ ਹਨ ਅਤੇ ਮਿੱਟੀ ਬਣਦੀ ਹੈ। ਤੇ ਨੈਕਸਟ ਤੁਹਾਡਾ ਕੁਐਸਚਨ ਹੈ ਜੀ 18th, monsoon ਭਾਰਤੀ ਖੇਤੀ ਲਈ ਕਿਵੇਂ ਲਾਭਕਾਰੀ ਹੈ? ਸੋ ਆਨਸਰ ਕਰਦੇ ਹਾਂ ਇਸਦਾ, ਮਾਨਸੂਨ ਧਾਰਾ ਖੇਤੀ ਲਈ ਜ਼ਰੂਰੀ ਪਾਣੀ ਪ੍ਰਦਾਨ ਕਰਦੀ ਹੈ, ਜਿਸ ਨਾਲ ਕਣਕ ਅਤੇ ਸਬਜ਼ੀਆਂ ਦੀ ਪੈਦਾਵਾਰ ਵੱਧਦੀ ਹੈ। ਇਹ ਨਦੀ ਅਤੇ ਭੂਗਰਭ ਜਲ ਭਰਨ ਵਿੱਚ ਮਦਦ ਕਰਦੀ ਹੈ। ਭੂਗਰਭ ਮਤਲਬ ਧਰਤੀ ਦਾ ਹੇਠਲਾ ਪਾਣੀ ਨੂੰ ਦੁਬਾਰਾ ਜਲ ਵਿੱਚ ਦੁਬਾਰਾ ਭਰਨ ਵਿੱਚ ਮਦਦ ਕਰਦੀ ਹੈ। ਇਸ ਤੋਂ ਖੇਤੀ ਅਤੇ ਜੀਵਨ ਸਥਿਰ ਬਣਦਾ ਹੈ। ਤੇ ਨੈਕਸਟ 19ਵਾਂ ਕੁਐਸਚਨ ਤੁਹਾਡਾ, ਭੂਚਾਲ ਦੇ ਦੋ ਪ੍ਰਭਾਵ ਲਿਖੋ। ਭੂਚਾਲ ਕਾਰਨ ਮਨੁੱਖੀ ਜੀਵਨ 'ਤੇ ਵੱਡਾ ਪ੍ਰਭਾਵ ਪੈਂਦਾ ਹੈ। ਇਮਾਰਤਾਂ ਅਤੇ ਸੜਕਾਂ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਜਾਨ ਮਾਲ ਦੇ ਨੁਕਸਾਨ ਦਾ ਖਤਰਾ ਹੁੰਦਾ ਹੈ। ਇਸ ਨਾਲ ਆਰਥਿਕ ਅਤੇ ਸਮਾਜਿਕ ਹਾਨੀ ਵੀ ਹੁੰਦੀ ਹੈ। ਤੇ ਨੈਕਸਟ ਅੱਜ ਤੁਹਾਡਾ 20ਵਾਂ ਕੁਐਸਚਨ, ਓਸ਼ੀਅਨ ਕਰੰਟ ਦੀਆਂ ਵਿਸ਼ੇਸ਼ਤਾਵਾਂ। ਸਮੁੰਦਰੀ ਧਾਰਾਵਾਂ ਪਾਣੀ ਨੂੰ ਇੱਕ ਸਥਾਨ ਤੋਂ ਦੂਜੇ ਸਥਾਨ ਵੱਲ ਲੈ ਜਾਂਦੀਆਂ ਹਨ। ਇਹ ਤਾਪਮਾਨ ਅਤੇ ਹਵਾ ਉੱਤੇ ਪ੍ਰਭਾਵ ਪਾਉਂਦੀਆਂ ਅਤੇ ਖੇਤੀ, ਮੌਸਮ ਅਤੇ ਜੀਵਨ ਲਈ ਜ਼ਰੂਰੀ ਹਨ। ਸੋ ਇਹ 20ਵਾਂ ਕੁਐਸਚਨ ਹੈ ਤੁਹਾਡਾ। ਤੇ 21ਵਾਂ ਕੁਐਸਚਨ ਹੈ ਤੁਹਾਡਾ, ਐਟਮੋਸਫੇਅਰ ਦਾ ਜੀਵਨ ਲਈ ਮਹੱਤਵ। ਐਟਮੋਸਫੇਅਰ ਜੀਵਨ ਲਈ ਬਹੁਤ ਜ਼ਰੂਰੀ ਹਵਾ ਅਤੇ ਆਕਸੀਜਨ ਪ੍ਰਦਾਨ ਕਰਦੀ ਹੈ। ਇਹ ਧਰਤੀ ਨੂੰ ਤਾਪਮਾਨ ਵਿੱਚ ਸਥਿਰ ਰੱਖਦੀ ਹੈ ਅਤੇ ਪ੍ਰਾਣੀਆਂ, ਪੌਦਿਆਂ ਅਤੇ ਮਨੁੱਖੀ ਜੀਵਨ ਲਈ ਮਤਲਬ ਆਵਸ਼ਕ, ਮਤਲਬ ਜ਼ਰੂਰੀ ਹੈ। ਤੇ ਇਸ ਤਰ੍ਹਾਂ ਤੁਹਾਡੇ ਦੋ ਅੰਕਾਂ ਵਾਲੇ ਕੁਐਸਚਨ ਕੰਪਲੀਟ ਹੋ ਜਾਂਦੇ ਨੇ। ਤੇ ਨੈਕਸਟ ਆ ਤੁਹਾਡੇ ਚਾਰ ਅੰਕਾਂ ਵਾਲੇ ਕੁਐਸਚਨ। ਸੋ ਚਾਰ ਅੰਕਾਂ ਵਾਲੇ ਕੁਐਸਚਨ ਤੁਹਾਡੇ ਟੋਟਲ ਹੈਗੇ ਨੇਗੇ 7।
ਜਿਵੇਂ ਸਭ ਤੋਂ ਪਹਿਲਾਂ ਗਾ ਲਿਥੋਸਫੀਅਰ ਅਤੇ ਐਟਮੋਸਫੀਅਰ ਵਿੱਚ ਅੰਤਰ। ਸੋ ਲਿਥੋਸਫੀਅਰ ਧਰਤੀ ਦੀ ਸਭ ਤੋਂ ਬਾਹਰੀ ਸਖਤ ਪਰਤ ਹੈ, ਜੋ ਪਹਾੜ, ਪੱਥਰ ਅਤੇ ਮਿੱਟੀ ਨਾਲ ਬਣੀ ਹੈ। ਇਹ ਧਰਤੀ ਦਾ ਢਾਂਚਾ ਅਤੇ ਜ਼ਮੀਨ ਦੀ ਸਥਿਤੀ ਨੂੰ ਨਿਰਧਾਰਤ ਕਰਦੀ ਹੈ ਅਤੇ ਪਲੇਟ ਟੈਕਟੋਨਿਕ ਦੀ ਚਾਲ ਵਿੱਚ ਸਹਾਇਕ ਹੈ। ਐਟਮੋਸਫੀਅਰ ਦੂਜੇ ਪਾਸੇ ਧਰਤੀ ਦੇ ਆਲੇ ਦੁਆਲੇ ਪਾਈ ਜਾਣ ਵਾਲੀ ਗੈਸੀ ਪਰਤ ਹੈ, ਜਿਸ ਵਿੱਚ ਹਵਾ, ਬਰਫ਼, ਧੁੱਪ ਅਤੇ ਬੱਦਲ ਸ਼ਾਮਲ ਹਨ। ਲਿਥੋਸਫੀਅਰ ਸਥਿਰ ਹੈ, ਪਰ ਐਟਮੋਸਫੀਅਰ ਲਗਾਤਾਰ ਚੱਲਦੀ ਹੈ ਅਤੇ ਮੌਸਮਿਕ ਘਟਨਾਵਾਂ ਨੂੰ ਪ੍ਰਭਾਵਿਤ ਕਰਦੀ ਹੈ। ਲਿਥੋਸਫੀਅਰ ਜੀਵਨ ਲਈ ਆਧਾਰ ਪ੍ਰਦਾਨ ਕਰਦੀ ਹੈ ਅਤੇ ਜਦਕਿ ਐਟਮੋਸਫੀਅਰ ਜੀਵਨ ਲਈ ਹਵਾ ਅਤੇ ਤਾਪਮਾਨ ਦੀ ਸਹੂਲਤ ਦਿੰਦੀ ਹੈ। ਇਹ ਦੋਵਾਂ ਪਰਤਾਂ ਇਕੱਠੇ ਧਰਤੀ ਦੀ ਸਥਿਰਤਾ ਅਤੇ ਜੀਵਨ ਲਈ ਜ਼ਰੂਰੀ ਹਨ। ਤੇ ਨੈਕਸਟ ਅੱਜ ਤੁਹਾਡਾ ਸੋਇਲ ਇਰੋਸ਼ਨ ਦੇ ਚਾਰ ਕਾਰਨ ਦਾ ਸਮਝਾਓ। ਸੋਇਲ ਇਰੋਸ਼ਨ ਮਿੱਟੀ ਦੇ ਉੱਡਣ ਜਾਂ ਘਟਣ ਦੀ ਪ੍ਰਕਿਰਿਆ ਹੈ, ਜਿਸ ਦੇ ਕਾਰਨ ਬਣੇ ਕਈ ਹਨ। ਪਹਿਲਾਂ ਪ੍ਰਕਿਰਤਿਕ ਕਾਰਨਾਂ ਵਿੱਚ ਭਾਰਤੀ ਖੇਤਰਾਂ ਵਿੱਚ ਬਰਸਾਤ ਦਾ ਦਬਾਅ, ਨਦੀਆਂ ਦਾ ਪਾਣੀ ਨਾਲ ਮਿੱਟੀ ਲੈ ਜਾਣਾ ਅਤੇ ਹਵਾ ਨਾਲ ਸੁੱਕੀ ਮਿੱਟੀ ਉੱਡਣਾ ਸ਼ਾਮਲ ਹੈ। ਮਨੁੱਖੀ ਕਾਰਨਾਂ ਵਿੱਚ ਜੰਗਲ ਕਟਾਈ, ਖੇਤੀਬਾੜੀ ਵਿੱਚ ਮਿੱਟੀ ਦੀ ਘੱਟ ਸੁਰੱਖਿਆ ਅਤੇ ਵਾਧੂ ਜਾਨਵਰ ਸ਼ਾਮਲ ਹਨ। ਇਸ ਕਾਰਨ ਖੇਤੀਬਾੜੀ ਅਤੇ ਜੰਗਲਾਤ ਨੂੰ ਨੁਕਸਾਨ ਪਹੁੰਚਦਾ ਹੈ। ਸੋਇਲ ਇਰੋਸ਼ਨ ਨੂੰ ਰੋਕਣ ਲਈ ਜੰਗਲ ਲਗਾਉਣਾ, ਪਹਾੜੀ ਖੇਤਰਾਂ ਵਿੱਚ ਟੈਰੇਸਿੰਗ ਕਰਨਾ ਅਤੇ ਖੇਤੀ ਲਈ ਸੰਤੁਲਿਤ ਤਰੀਕੇ ਵਰਤਣਾ ਜ਼ਰੂਰੀ ਹੈ। ਤੇ ਮਾਨਸੂਨ ਦੇ ਲਾਭ ਦੱਸੋ। ਸੋ ਮਾਨਸੂਨ ਭਾਰਤ ਵਿੱਚ ਖੇਤੀ ਅਤੇ ਜੀਵਨ ਲਈ ਬਹੁਤ ਜ਼ਰੂਰੀ ਹੈ। ਇਹ ਸਾਲਾਨਾ ਵਰਖਾ ਦੇ ਰੂਪ ਵਿੱਚ ਧਰਤੀ ਨੂੰ ਜਲ ਪ੍ਰਦਾਨ ਕਰਦਾ ਹੈ, ਜਿਸ ਨਾਲ ਖੇਤੀਬਾੜੀ ਵਿੱਚ ਧਾਨ, ਕਣਕ ਅਤੇ ਸਬਜ਼ੀਆਂ ਦੀ ਉਤਪਾਦਨ ਵੱਧਦੀ ਹੈ। ਮਾਨਸੂਨ ਨਾਲ ਨਦੀਆਂ ਅਤੇ ਜਲਾਸ਼ੇ ਜਲ ਭਰਦੇ ਹਨ, ਜੋ ਸਿੰਚਾਈ ਲਈ ਜ਼ਰੂਰੀ ਹਨ। ਇਹ ਬਿਜਲੀ ਉਤਪਾਦਨ ਅਤੇ ਪਾਣੀ ਸੰਭਾਲਣ ਵਿੱਚ ਵੀ ਮਦਦਗਾਰ ਹੈ। ਮਾਨਸੂਨ ਨਾਲ ਖੇਤੀ ਦੀ ਲਾਗਤ ਘੱਟ ਹੁੰਦੀ ਹੈ ਅਤੇ ਕਿਸਾਨਾਂ ਦੀ ਆਰਥਿਕ ਹਾਲਤ ਸੁਧਰਦੀ ਹੈ। ਇਸ ਤਰ੍ਹਾਂ ਮਾਨਸੂਨ ਭਾਰਤ ਦੇ ਲਈ ਜੀਵਨ ਲਈ ਅਨਮੋਲ ਹੈ। ਸੋ ਬਾਕੀ ਦੇ ਕੁਐਸਚਨ, ਜਿਵੇਂ 25ਵਾਂ ਕੁਐਸਚਨ ਹੋ ਗਿਆ ਤੁਹਾਡਾ, ਜਲ ਪ੍ਰਦੂਸ਼ਣ ਦੇ ਕਾਰਨ ਅਤੇ ਦੋ ਉਪਾਅ ਲਿਖੋ। 26ਵਾਂ, ਵੈਦਰ ਅਤੇ ਕਲਾਈਮੇਟ ਵਿੱਚ ਕੋਈ ਚਾਰ ਅੰਤਰ। ਤੇ 27ਵਾਂ, ਭਾਰਤ ਦੇ ਕਿਸੇ ਚਾਰ ਮੁੱਖ ਦਰਿਆ ਪ੍ਰਣਾਲੀਆਂ ਦਾ ਵੇਰਵਾ ਦਿਓ। ਭੂਚਾਲ ਤੋਂ ਬਚਾਅ ਲਈ ਕੋਈ ਚਾਰ ਉਪਾਅ ਦੱਸੋ। ਫਿਰ ਤੁਹਾਡੇ 6 ਅੰਕਾਂ ਵਾਲੇ ਕੁਐਸਚਨ ਹੋ ਜਾਣਗੇ। ਸੋ ਇਹ ਸਾਰੇ ਕੁਐਸਚਨ ਇੰਪੋਰਟੈਂਟ ਨੇ। ਸੋ ਜੇਕਰ ਕਿਸੇ ਨੂੰ PDF ਚਾਹੀਦੀ ਤਾਂ WhatsApp channel ਤੇ ਜੁਆਇਨ ਹੋ ਸਕਦਾ। ਬਾਕੀ ਦੇ ਕੁਐਸਚਨ ਤੁਸੀਂ ਸੋਲਿਊਸ਼ਨ PDF ਆਪਾਂ WhatsApp ਤੇ ਅਪਲੋਡ ਕਰ ਦਾਂਗੇ, ਉੱਥੋਂ ਤੁਸੀਂ ਰਿਵਾਈਜ਼ ਕਰ ਲੈਣਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰ ਲੈਣਾ।